ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵਰਨ ਸਿੰਘ ਸਿੱਧੂ। ਅੱਜ ਅਸੀਂ ਪਿੰਡ ਬੇਗੋਵਾਲ ਦੇ ਵਿੱਚ ਹਾਂ, ਜਿੱਥੇ ਦਰਿਆ ਨੂੰ ਪਾੜ ਪੈ ਗਿਆ। ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਆਏ ਆ ਕਿ ਉਹਨਾਂ ਨਾਲ ਆਓ ਗੱਲਬਾਤ ਕਰੀਏ।
ਅਸੀਂ ਜੀ ਇੱਥੇ ਬੁਰਜ ਟਹਿਲਦਾਸ ਨਵਾਂ ਸ਼ਹਿਰ ਵਿੱਚ ਵਿਖੇ ਖੜੇ ਹੈਗੇ ਆ। ਇੱਥੇ ਸਤਲੁਜ ਦਰਿਆ ਨੂੰ ਦੋ ਜਗ੍ਹਾ ਤੇ ਜਿਹੜੀ ਬੰਨ ਨੂੰ ਢਾਹ ਲੱਗੀ ਸੀਗੀ ਤੇ ਉਹ ਰਾਤ ਇੱਕ ਵਾਰੀ ਮੈਸੇਜ ਆਇਆ ਸੀਗਾ ਤੇ ਹੁਣ ਜਿਹੜਾ ਸਾਰਾ ਪ੍ਰਸ਼ਾਸਨ ਹੈਗਾ ਉਹ ਇੱਥੇ ਹਾਜ਼ਰ ਹੈਗਾ ਤੇ ਬੜੀ ਹੀ ਮਿਹਨਤ ਨਾਲ ਸਾਰੇ ਜਿਹੜੇ ਆਸੇ-ਪਾਸੇ ਪਿੰਡਾਂ ਦੀਆਂ ਸੰਗਤਾਂ ਹੈਗੀਆਂ ਤੇ ਪ੍ਰਸ਼ਾਸਨ ਵੀ ਲੱਗਿਆ ਹੋਇਆ ਤੇ ਜਿਹੜਾ ਹੈਗਾ ਸਥਿਤੀ ਨੂੰ ਬਿਲਕੁਲ ਸਥਿਤੀ ਕਾਬੂ ਦੇ ਵਿੱਚ ਹੈਗੀ ਹੈ। ਕੋਈ ਵੀ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਤੇ ਪੰਜਾਬ ਪੁਲਿਸ ਦੇ ਵੀ ਚਾਰ ਸੌ ਜਿਹੜੇ ਜਵਾਨ ਆ ਉਹ ਇੱਥੇ ਆ ਚੁੱਕੇ ਆ। ਦੋ ਸ਼ਿਫਟਾਂ ਦੇ ਵਿੱਚ ਉਹ ਵੀ ਕੰਮ ਕਰਨਗੇ। ਸਾਨੂੰ ਪੂਰਾ ਯਕੀਨ ਹੈ ਕਿ ਅਸੀਂ ਇਸ ਨੂੰ ਸਥਿਤੀ ਨੂੰ ਕੰਟਰੋਲ ਕਰ ਲਾਂਗੇ।
ਮੈਂ ਜਿੱਧਰ ਵੀ ਦੇਖਦਾ ਉਧਰ ਪੰਜਾਬ ਪੁਲਿਸ ਦੇ ਜਵਾਨ ਲੱਗੇ ਹੋਏ, ਸ਼ਾਸਨ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ, ਕਿਸੇ ਗੱਲੋਂ ਕੋਈ ਘਾਟ ਨਹੀਂ।
ਬਿਲਕੁਲ ਜੀ, ਬੜੀ ਮਿਹਨਤ ਦੇ ਨਾਲ ਅ, ਜਿਹੜੇ ਪੰਜਾਬ ਪੁਲਿਸ ਦੇ ਜਵਾਨ ਹੈਗੇ ਆ ਉਹ ਸੰਗਤਾਂ ਦੇ ਨਾਲ ਲੱਗੇ ਹੋਏ ਆ ਤੇ ਇਸੇ ਕਰਕੇ ਸਾਨੂੰ ਲੱਗਦਾ ਕਿ ਅਸੀਂ ਸਥਿਤੀ ਪੂਰੀ ਕੰਟਰੋਲ ਕਰ ਲਾਂਗੇ।
ਹਾਂਜੀ, ਤੁਹਾਡਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਧੰਨਵਾਦ ਕਰਦਾ ਕਿ ਇਦਾਂ ਦੇ ਨੇਕ ਅਫਸਰ ਹਰ ਜ਼ਿਲ੍ਹੇ ਨੂੰ ਮਿਲਣ, ਜਿਹੜੇ ਤੁਸੀਂ ਆਪ ਇਦਾਂ ਦੇ ਗਾਰੇ ਦੇ ਵਿੱਚ ਘੁੰਮ ਰਹੇ ਆ।
Thank you, thank you ਜੀ, thank you.
ਤੁਹਾਡੇ ਨਾਲ ਦੇਖ ਕੇ ਬਹੁਤ ਰੂਹ ਖੁਸ਼ ਹੋਈ ਜੀ।
ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ। ਦੇਖੋ, ਪਿੰਡਾਂ ਵਾਲੇ ਵੀ ਚਲੋ ਆਪ ਲੱਗੇ ਹੋਏ ਆ, ਸਾਡੇ ਜਵਾਨ ਲੱਗੇ ਹੋਏ ਆ, ਤਾਂ ਇਹ ਸਾਡਾ ਫਰਜ਼ ਹੈਗਾ ਬਿਲਕੁਲ। Thank you.
ਠੀਕ, thank.